ਇਸ ਸਮੇਂ ਪੂਰੇ ਉੱਤਰ ਭਾਰਤ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ। ਪਹਾੜੀ ਇਲਾਕਿਆਂ ਨਾਲੋਂ ਜ਼ਿਆਦਾ ਠੰਡ ਜਿਹੜੀ ਕਿ ਮੈਦਾਨੀ ਇਲਾਕਿਆਂ ਵਿੱਚ ਵੇਖੀ ਜਾ ਸਕਦੀ ਹੈ। ਜਿੱਥੋਂ ਤੱਕ ਗੱਲ ਕਰ ਲਈਏ ਗੁਰੂ ਨਗਰੀ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਵਿੱਚ ਵੀ ਲਗਾਤਾਰ ਸੀਤ ਲਹਿਰ ਅਤੇ ਹੱਡ ਚੀਰਵੀ ਠੰਡ ਪੈ ਰਹੀ ਹੈ। ਤੇ ਦੱਸ ਦਈਏ ਤੁਹਾਨੂੰ, ਜਿਹੜਾ ਕਿ ਟੈਂਪਰੇਚਰ ਹੁਣ ਦਾ ਇਹ 6 ਡਿਗਰੀ ਦੇ ਆਸ-ਪਾਸ ਹੈ ਔਰ ਰਾਤ ਦਾ ਟੈਂਪਰੇਚਰ ਜਿਹੜਾ ਕਿ 1 ਡਿਗਰੀ ਦੇ ਆਸ-ਪਾਸ ਰਹਿ ਰਿਹਾ ਹੈ, ਜਿਸ ਨੇ ਕਿ ਲਗਾਤਾਰ ਲੋਕਾਂ ਦੀਆਂ ਦਿੱਕਤਾਂ ਵਧਾਈਆਂ ਹੋਈਆਂ ਨੇ। ਇਸ ਵੇਲੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਝਬਾਲ ਰੋਡ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜਿਹੜੀ ਕਿ ਆਵਾਜਾਈ ਬਹੁਤ ਘੱਟ ਹੋ ਰਹੀ ਹੈ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਔਰ ਸੜਕਾਂ ਤੇ ਜੋ ਵਿਜ਼ੀਬਿਲਟੀ ਹੈ ਉਹ ਵੀ ਘੱਟ ਵਿਖਾਈ ਦੇ ਰਹੀ ਹੈ, ਕਿਉਂਕਿ ਧੁੰਦ ਜਿਹੜੀ ਕਿ ਉਹ ਦਿਖਾਈ ਦੇ ਰਹੀ ਹੈ ਸੜਕਾਂ ਤੇ ਔਰ ਆਵਾਜਾਈ ਵਿੱਚ ਵੀ ਵਾਹਨ ਚਾਲਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲਗਾਤਾਰ ਠੰਡ ਦੇ ਥਪੇੜਿਆਂ ਕਰਕੇ ਸੀਤ ਲਹਿਰ ਤੇ ਕੜਾਕੇ ਦੀ ਜੋ ਹੱਡ ਚੀਰਵੀਂ ਠੰਡ ਹੋ ਰਹੀ ਹੈ, ਉਸ ਕਰਕੇ ਲਗਾਤਾਰ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ। ਔਰ ਜੇ ਗੱਲ ਕਰ ਲਈਏ ਅੰਮ੍ਰਿਤਸਰ ਵਿੱਚ, ਤਾਂ ਅੰਮ੍ਰਿਤਸਰ ਵਿੱਚ ਰਿਕਾਰਡ ਤੋੜ ਠੰਡ ਪੈ ਰਹੀ ਹੈ। ਰਾਤ ਦਾ ਜਿਹੜਾ ਟੈਂਪਰੇਚਰ ਹੈ ਉਹ 1 ਡਿਗਰੀ ਦੇ ਆਸ-ਪਾਸ ਰਹਿ ਰਿਹਾ ਹੈ ਔਰ ਬਹੁਤ ਜ਼ਿਆਦਾ ਠੰਡ ਜਿਹੜੀ ਕਿ ਉਹ ਪੈ ਰਹੀ ਹੈ, ਜਿਸ ਨੇ ਕਿ ਆਮ ਜਨਜੀਵਨ ਤੇ ਵਧੇਰੇ ਅਸਰ ਪਾਇਆ ਹੋਇਆ ਹੈ। ਬਹੁਤ ਜ਼ਰੂਰੀ ਕੰਮ ਨਿਪਟਾਉਣ ਲਈ ਹੀ ਲੋਕ ਘਰੋਂ ਬਾਹਰ ਨਿਕਲਣ ਦਾ ਸਾਹਸ ਜੁਟਾ ਪਾ ਰਹੇ ਨੇ, ਨਹੀਂ ਤਾਂ ਲੋਕ ਘਰ ਦੇ ਅੰਦਰ ਹੀ ਕੰਬਲਾਂ ਵਿੱਚ, ਰਜ਼ਾਈਆਂ ਦੀ ਬੁੱਕਲ ਵਿੱਚ ਜਿਹੜੇ ਕਿ ਉਹ ਡੁੱਬ ਕੇ ਬੈਠੇ ਹੋਏ ਨੇ, ਕਿਉਂਕਿ ਬਹੁਤ ਜ਼ਿਆਦਾ ਠੰਡ ਨੇ ਦੁਸ਼ਵਾਰੀਆਂ ਵਧਾਈਆਂ ਹੋਈਆਂ। ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਕਰਕੇ ਵੀ ਜਿਹੜੀ ਕਿ ਠੰਡ ਨੇ ਬਹੁਤ ਜ਼ਿਆਦਾ ਦਿੱਕਤ ਦਰਪੇਸ਼ ਆਉਂਦੀ ਹੈ ਔਰ ਲੋਕ ਨੇ ਜਿਹੜੇ ਕਿ ਉਹ ਅੱਗ ਸੇਕਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਕਿਸੇ ਨਾ ਕਿਸੇ ਤਰੀਕੇ ਹੀਲਾ ਵਸੀਲਾ ਲੋਕ ਕਰਦੇ ਨੇ ਵੀ ਇਸ ਠੰਡ ਤੋਂ, ਜੋ ਹੱਡ ਚੀਰਵੀ ਠੰਡ ਹੈ ਉਸ ਤੋਂ ਕੁਝ ਬਚਾਅ ਹੋ ਸਕੇ। ਪਰ ਮੌਸਮ ਲਗਾਤਾਰ ਸਿਤਮ ਢਾ ਰਿਹਾ ਹੈ। ਲਗਾਤਾਰ ਠੰਡ, ਸੀਤ ਲਹਿਰ ਔਰ ਜੋ ਲਗਾਤਾਰ ਹੱਡ ਚੀਰਵੀਂ ਠੰਡ ਪੈ ਰਹੀ ਹੈ, ਉਸਨੇ ਲੋਕਾਂ ਦੀਆਂ ਦਿੱਕਤਾਂ ਵਧਾਈਆਂ ਹੋਈਆਂ, ਆਮ ਜਨ ਜੀਵਨ ਤੇ ਵਧੇਰੇ ਅਸਰ ਪੈ ਰਿਹਾ ਹੈ। ਔਰ ਮੌਸਮ ਵਿਭਾਗ ਦੀ ਮੰਨੀਏ ਤਾਂ ਹਜੇ ਆਉਣ ਵਾਲੇ ਕੁਝ ਦਿਨਾਂ ਅੰਦਰ ਠੰਡ ਇਸੇ ਤਰ੍ਹਾਂ ਹੀ ਰਹੇਗੀ ਔਰ ਲੋਕਾਂ ਦੀਆਂ ਦਿੱਕਤਾਂ ਵੀ ਜਿਹੜੀ ਕਿ ਲਗਾਤਾਰ ਇਸੇ ਤਰ੍ਹਾਂ ਹੀ ਬਣੀਆਂ ਰਹਿਣਗੀਆਂ। ਲਗਾਤਾਰ ਮੌਸਮ ਜਿਹੜਾ ਕਿ ਸਿਤਮ ਢਾ ਰਿਹਾ ਹੈ, ਲੋਕ ਇਹੀ ਉਮੀਦ ਕਰ ਰਹੇ ਨੇ ਮੌਸਮ ਖੁੱਲੇ, ਅਸਮਾਨ ਵਿੱਚ ਸੂਰਜ ਖਿੜੇ ਤੇ ਉਹਨਾਂ ਦੀ ਜਿਹੜੀ ਕਿ ਉਹ ਦਿੱਕਤਾਂ ਹੈ, ਲਗਾਤਾਰ ਜਿਹੜੀ ਕਿ ਠੰਡ ਕਰਕੇ ਬਣੀਆਂ ਹੋਈਆਂ ਨੇ, ਉਸ ਵਿੱਚ ਕੁਝ ਜ਼ਰੂਰ ਘਾਟ ਹੋਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਇਸ ਸਮੇਂ ਪੂਰੇ ਉੱਤਰ ਭਾਰਤ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ।
ਪਹਾੜੀ ਇਲਾਕਿਆਂ ਨਾਲੋਂ ਜ਼ਿਆਦਾ ਠੰਡ ਜਿਹੜੀ ਕਿ ਮੈਦਾਨੀ ਇਲਾਕਿਆਂ ਵਿੱਚ ਵੇਖੀ ਜਾ ਸਕਦੀ ਹੈ। ਜਿੱਥੋਂ ਤੱਕ ਗੱਲ ਕਰ ਲਈਏ ਗੁਰੂ ਨਗਰੀ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਵਿੱਚ ਵੀ ਲਗਾਤਾਰ ਸੀਤ ਲਹਿਰ ਅਤੇ ਹੱਡ ਚੀਰਵੀ ਠੰਡ ਪੈ ਰਹੀ ਹੈ। ਤੇ ਦੱਸ ਦਈਏ ਤੁਹਾਨੂੰ, ਜਿਹੜਾ ਕਿ ਟੈਂਪਰੇਚਰ ਹੁਣ ਦਾ ਇਹ 6 ਡਿਗਰੀ ਦੇ ਆਸ-ਪਾਸ ਹੈ ਔਰ ਰਾਤ ਦਾ ਟੈਂਪਰੇਚਰ ਜਿਹੜਾ ਕਿ 1 ਡਿਗਰੀ ਦੇ ਆਸ-ਪਾਸ ਰਹਿ ਰਿਹਾ ਹੈ, ਜਿਸ ਨੇ ਕਿ ਲਗਾਤਾਰ ਲੋਕਾਂ ਦੀਆਂ ਦਿੱਕਤਾਂ ਵਧਾਈਆਂ ਹੋਈਆਂ ਨੇ। ਇਸ ਵੇਲੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਝਬਾਲ ਰੋਡ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜਿਹੜੀ ਕਿ ਆਵਾਜਾਈ ਬਹੁਤ ਘੱਟ ਹੋ ਰਹੀ ਹੈ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਔਰ ਸੜਕਾਂ ਤੇ ਜੋ ਵਿਜ਼ੀਬਿਲਟੀ ਹੈ ਉਹ ਵੀ ਘੱਟ ਵਿਖਾਈ ਦੇ ਰਹੀ ਹੈ, ਕਿਉਂਕਿ ਧੁੰਦ ਜਿਹੜੀ ਕਿ ਉਹ ਦਿਖਾਈ ਦੇ ਰਹੀ ਹੈ ਸੜਕਾਂ ਤੇ ਔਰ ਆਵਾਜਾਈ ਵਿੱਚ ਵੀ ਵਾਹਨ ਚਾਲਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲਗਾਤਾਰ ਠੰਡ ਦੇ ਥਪੇੜਿਆਂ ਕਰਕੇ ਸੀਤ ਲਹਿਰ ਤੇ ਕੜਾਕੇ ਦੀ ਜੋ ਹੱਡ ਚੀਰਵੀ ਠੰਡ ਹੋ ਰਹੀ ਹੈ, ਉਸ ਕਰਕੇ ਲਗਾਤਾਰ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ। ਔਰ ਜੇ ਗੱਲ ਕਰ ਲਈਏ ਅੰਮ੍ਰਿਤਸਰ ਵਿੱਚ, ਤਾਂ ਅੰਮ੍ਰਿਤਸਰ ਵਿੱਚ ਰਿਕਾਰਡ ਤੋੜ ਠੰਡ ਪੈ ਰਹੀ ਹੈ। ਰਾਤ ਦਾ ਜਿਹੜਾ ਟੈਂਪਰੇਚਰ ਹੈ ਉਹ 1 ਡਿਗਰੀ ਦੇ ਆਸ-ਪਾਸ ਰਹਿ ਰਿਹਾ ਹੈ ਔਰ ਬਹੁਤ ਜ਼ਿਆਦਾ ਠੰਡ ਜਿਹੜੀ ਕਿ ਉਹ ਪੈ ਰਹੀ ਹੈ, ਜਿਸ ਨੇ ਕਿ ਆਮ ਜਨਜੀਵਨ ਤੇ ਵਧੇਰੇ ਅਸਰ ਪਾਇਆ ਹੋਇਆ ਹੈ। ਬਹੁਤ ਜ਼ਰੂਰੀ ਕੰਮ ਨਿਪਟਾਉਣ ਲਈ ਹੀ ਲੋਕ ਘਰੋਂ ਬਾਹਰ ਨਿਕਲਣ ਦਾ ਸਾਹਸ ਜੁਟਾ ਪਾ ਰਹੇ ਨੇ, ਨਹੀਂ ਤਾਂ ਲੋਕ ਘਰ ਦੇ ਅੰਦਰ ਹੀ ਕੰਬਲਾਂ ਵਿੱਚ, ਰਜ਼ਾਈਆਂ ਦੀ ਬੁੱਕਲ ਵਿੱਚ ਜਿਹੜੇ ਕਿ ਉਹ ਡੁੱਬ ਕੇ ਬੈਠੇ ਹੋਏ ਨੇ, ਕਿਉਂਕਿ ਬਹੁਤ ਜ਼ਿਆਦਾ ਠੰਡ ਨੇ ਦੁਸ਼ਵਾਰੀਆਂ ਵਧਾਈਆਂ ਹੋਈਆਂ। ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਕਰਕੇ ਵੀ ਜਿਹੜੀ ਕਿ ਠੰਡ ਨੇ ਬਹੁਤ ਜ਼ਿਆਦਾ ਦਿੱਕਤ ਦਰਪੇਸ਼ ਆਉਂਦੀ ਹੈ ਔਰ ਲੋਕ ਨੇ ਜਿਹੜੇ ਕਿ ਉਹ ਅੱਗ ਸੇਕਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਕਿਸੇ ਨਾ ਕਿਸੇ ਤਰੀਕੇ ਹੀਲਾ ਵਸੀਲਾ ਲੋਕ ਕਰਦੇ ਨੇ ਵੀ ਇਸ ਠੰਡ ਤੋਂ, ਜੋ ਹੱਡ ਚੀਰਵੀ ਠੰਡ ਹੈ, ਉਸ ਤੋਂ ਕੁਝ ਬਚਾਅ ਹੋ ਸਕੇ। ਪਰ ਮੌਸਮ ਲਗਾਤਾਰ ਸਿਤਮ ਢਾ ਰਿਹਾ ਹੈ। ਲਗਾਤਾਰ ਠੰਡ, ਸੀਤ ਲਹਿਰ ਔਰ ਜੋ ਲਗਾਤਾਰ ਹੱਡ ਚੀਰਵੀ ਠੰਡ ਪੈ ਰਹੀ ਹੈ, ਉਸ ਨੇ ਲੋਕਾਂ ਦੀਆਂ ਦਿੱਕਤਾਂ ਵਧਾਈਆਂ ਹੋਈਆਂ, ਆਮ ਜਨ ਜੀਵਨ ਤੇ ਵਧੇਰੇ ਅਸਰ ਪੈ ਰਿਹਾ ਹੈ। ਔਰ ਮੌਸਮ ਵਿਭਾਗ ਦੀ ਮੰਨੀਏ ਤਾਂ ਹਜੇ ਆਉਣ ਵਾਲੇ ਕੁਝ ਦਿਨਾਂ ਅੰਦਰ ਠੰਡ ਇਸੇ ਤਰ੍ਹਾਂ ਹੀ ਰਹੇਗੀ ਔਰ ਲੋਕਾਂ ਦੀਆਂ ਦਿੱਕਤਾਂ ਵੀ ਜਿਹੜੀ ਕਿ ਲਗਾਤਾਰ ਇਸੇ ਤਰ੍ਹਾਂ ਹੀ ਬਣੀਆਂ ਰਹਿਣਗੀਆਂ। ਲਗਾਤਾਰ ਮੌਸਮ ਜਿਹੜਾ ਕਿ ਸਿਤਮ ਢਾ ਰਿਹਾ, ਲੋਕ ਇਹੀ ਉਮੀਦ ਕਰ ਰਹੇ ਨੇ ਮੌਸਮ ਖੁੱਲੇ, ਅਸਮਾਨ ਵਿੱਚ ਸੂਰਜ ਖਿੜੇ ਤੇ ਉਹਨਾਂ ਦੀ ਜਿਹੜੀ ਕਿ ਉਹ ਦਿੱਕਤਾਂ ਹੈ, ਲਗਾਤਾਰ ਜਿਹੜੀ ਕਿ ਠੰਡ ਕਰਕੇ ਬਣੀਆਂ ਹੋਈਆਂ ਨੇ, ਉਸ ਵਿੱਚ ਕੁਝ ਜ਼ਰੂਰ ਘਾਟ ਹੋਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਇਸ ਸਮੇਂ ਪੂਰੇ ਉੱਤਰ ਭਾਰਤ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ। ਪਹਾੜੀ ਇਲਾਕਿਆਂ ਨਾਲੋਂ ਜ਼ਿਆਦਾ ਠੰਡ ਜਿਹੜੀ ਕਿ ਮੈਦਾਨੀ ਇਲਾਕਿਆਂ ਵਿੱਚ ਵੇਖੀ ਜਾ ਸਕਦੀ ਹੈ। ਜਿੱਥੋਂ ਤੱਕ ਗੱਲ ਕਰ ਲਈਏ ਗੁਰੂ ਨਗਰੀ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਵਿੱਚ ਵੀ ਲਗਾਤਾਰ ਸੀਤ ਲਹਿਰ ਅਤੇ ਹੱਡ ਚੀਰਵੀ ਠੰਡ ਪੈ ਰਹੀ ਹੈ। ਤੇ ਦੱਸ ਦਈਏ ਤੁਹਾਨੂੰ, ਜਿਹੜਾ ਕਿ ਟੈਂਪਰੇਚਰ ਹੁਣ ਦਾ ਇਹ 6 ਡਿਗਰੀ ਦੇ ਆਸ-ਪਾਸ ਹੈ ਔਰ ਰਾਤ ਦਾ ਟੈਂਪਰੇਚਰ ਜਿਹੜਾ ਕਿ 1 ਡਿਗਰੀ ਦੇ ਆਸ-ਪਾਸ ਰਹਿ ਰਿਹਾ ਹੈ, ਜਿਸ ਨੇ ਕਿ ਲਗਾਤਾਰ ਲੋਕਾਂ ਦੀਆਂ ਦਿੱਕਤਾਂ ਵਧਾਈਆਂ ਹੋਈਆਂ ਨੇ। ਇਸ ਵੇਲੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਝਬਾਲ ਰੋਡ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜਿਹੜੀ ਕਿ ਆਵਾਜਾਈ ਬਹੁਤ ਘੱਟ ਹੋ ਰਹੀ ਹੈ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਔਰ ਸੜਕਾਂ ਤੇ ਜੋ ਵਿਜ਼ੀਬਿਲਟੀ ਹੈ ਉਹ ਵੀ ਘੱਟ ਵਿਖਾਈ ਦੇ ਰਹੀ ਹੈ, ਕਿਉਂਕਿ ਧੁੰਦ ਜਿਹੜੀ ਕਿ ਉਹ ਦਿਖਾਈ ਦੇ ਰਹੀ ਹੈ ਸੜਕਾਂ ਤੇ ਔਰ ਆਵਾਜਾਈ ਵਿੱਚ ਵੀ ਵਾਹਨ ਚਾਲਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲਗਾਤਾਰ ਠੰਡ ਦੇ ਥਪੇੜਿਆਂ ਕਰਕੇ ਸੀਤ ਲਹਿਰ ਤੇ ਕੜਾਕੇ ਦੀ ਜੋ ਹੱਡ ਚੀਰਵੀਂ ਠੰਡ ਹੋ ਰਹੀ ਹੈ, ਉਸ ਕਰਕੇ ਲਗਾਤਾਰ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ। ਔਰ ਜੇ ਗੱਲ ਕਰ ਲਈਏ ਅੰਮ੍ਰਿਤਸਰ ਵਿੱਚ, ਤਾਂ ਅੰਮ੍ਰਿਤਸਰ ਵਿੱਚ ਰਿਕਾਰਡ ਤੋੜ ਠੰਡ ਪੈ ਰਹੀ ਹੈ। ਰਾਤ ਦਾ ਜਿਹੜਾ ਟੈਂਪਰੇਚਰ ਹੈ ਉਹ 1 ਡਿਗਰੀ ਦੇ ਆਸ-ਪਾਸ ਰਹਿ ਰਿਹਾ ਹੈ ਔਰ ਬਹੁਤ ਜ਼ਿਆਦਾ ਠੰਡ ਜਿਹੜੀ ਕਿ ਉਹ ਪੈ ਰਹੀ ਹੈ, ਜਿਸ ਨੇ ਕਿ ਆਮ ਜਨਜੀਵਨ ਤੇ ਵਧੇਰੇ ਅਸਰ ਪਾਇਆ ਹੋਇਆ ਹੈ। ਬਹੁਤ ਜ਼ਰੂਰੀ ਕੰਮ ਨਿਪਟਾਉਣ ਲਈ ਹੀ ਲੋਕ ਘਰੋਂ ਬਾਹਰ ਨਿਕਲਣ ਦਾ ਸਾਹਸ ਜੁਟਾ ਪਾ ਰਹੇ ਨੇ, ਨਹੀਂ ਤਾਂ ਲੋਕ ਘਰ ਦੇ ਅੰਦਰ ਹੀ ਕੰਬਲਾਂ ਵਿੱਚ, ਰਜ਼ਾਈਆਂ ਦੀ ਬੁੱਕਲ ਵਿੱਚ ਜਿਹੜੇ ਕਿ ਉਹ ਡੁੱਬ ਕੇ ਬੈਠੇ ਹੋਏ ਨੇ, ਕਿਉਂਕਿ ਬਹੁਤ ਜ਼ਿਆਦਾ ਠੰਡ ਨੇ ਦੁਸ਼ਵਾਰੀਆਂ ਵਧਾਈਆਂ ਹੋਈਆਂ, ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਕਰਕੇ ਵੀ ਜਿਹੜੀ ਕਿ ਠੰਡ ਨੇ ਬਹੁਤ ਜ਼ਿਆਦਾ ਦਿੱਕਤ ਦਰਪੇਸ਼ ਆਉਂਦੀ ਹੈ। ਔਰ ਲੋਕ ਨੇ ਜਿਹੜੇ ਕਿ ਉਹ ਅੱਗ ਸੇਕਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਕਿਸੇ ਨਾ ਕਿਸੇ ਤਰੀਕੇ ਹੀਲਾ ਵਸੀਲਾ ਲੋਕ ਕਰਦੇ ਨੇ ਵੀ ਇਸ ਠੰਡ ਤੋਂ, ਜੋ ਹੱਡ ਚੀਰਵੀ ਠੰਡ ਹੈ ਉਸ ਤੋਂ ਕੁਝ ਬਚਾਅ ਹੋ ਸਕੇ, ਪਰ ਮੌਸਮ ਲਗਾਤਾਰ ਸਿਤਮ ਢਾ ਰਿਹਾ ਹੈ। ਲਗਾਤਾਰ ਠੰਡ, ਸੀਤ ਲਹਿਰ ਔਰ ਜੋ ਲਗਾਤਾਰ ਹੱਡ ਚੀਰਵੀਂ ਠੰਡ ਪੈ ਰਹੀ ਹੈ, ਉਸਨੇ ਲੋਕਾਂ ਦੀਆਂ ਦਿੱਕਤਾਂ ਵਧਾਈਆਂ ਹੋਈਆਂ, ਆਮ ਜਨ ਜੀਵਨ ਤੇ ਵਧੇਰੇ ਅਸਰ ਪੈ ਰਿਹਾ ਹੈ। ਔਰ ਮੌਸਮ ਵਿਭਾਗ ਦੀ ਮੰਨੀਏ ਤਾਂ ਹਜੇ ਆਉਣ ਵਾਲੇ ਕੁਝ ਦਿਨਾਂ ਅੰਦਰ ਠੰਡ ਇਸੇ ਤਰ੍ਹਾਂ ਹੀ ਰਹੇਗੀ ਔਰ ਲੋਕਾਂ ਦੀਆਂ ਦਿੱਕਤਾਂ ਵੀ ਜਿਹੜੀ ਕਿ ਲਗਾਤਾਰ ਇਸੇ ਤਰ੍ਹਾਂ ਹੀ ਬਣੀਆਂ ਰਹਿਣਗੀਆਂ। ਲਗਾਤਾਰ ਮੌਸਮ ਜਿਹੜਾ ਕਿ ਸਿਤਮ ਢਾ ਰਿਹਾ, ਲੋਕ ਇਹੀ ਉਮੀਦ ਕਰ ਰਹੇ ਨੇ ਮੌਸਮ ਖੁੱਲੇ, ਅਸਮਾਨ ਵਿੱਚ ਸੂਰਜ ਖਿੜੇ ਤੇ ਉਹਨਾਂ ਦੀ ਜਿਹੜੀ ਕਿ ਉਹ ਦਿੱਕਤਾਂ ਹੈ, ਲਗਾਤਾਰ ਜਿਹੜੀ ਕਿ ਠੰਡ ਕਰਕੇ ਬਣੀਆਂ ਹੋਈਆਂ ਨੇ, ਉਸ ਵਿੱਚ ਕੁਝ ਜ਼ਰੂਰ ਘਾਟ ਹੋਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।